ਹਾਂਜੀ ਸਰ, ਜਿਹੜਾ ਇਹ ਆਰੋਪੀ ਫੜਿਆ ਹੈ, ਕਿਸ ਕੇਸ ਦੇ ਵਿੱਚ ਫੜਿਆ ਹੈ ਤੇ ਕੀ ਕੀ ਫੜ ਹੋਇਆ ਇਹਦੇ ਕੋਲ?
ਸਾਡੇ ਜ਼ਿਲ੍ਹਾ ਮੁਖੀ doctor Mehtab Singh I P S S S P ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ D S P sub division Balachaur ਜੀ ਦੀ ਹਦਾਇਤ 'ਤੇ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਸ਼ਾਮ ਸਮੇਂ, ਜਿਸ ਦੇ ਇੰਚਾਰਜ ਸ਼੍ਰੀ ਬਲਜਿੰਦਰ ਸਿੰਘ ਏਐਸਆਈ ਸਾਹਿਬ ਸਮੇਤ ਪੁਲਿਸ ਪਾਰਟੀ ਠੇਰੀ ਮੋੜ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆਪਣੀ ਪੈਟਰੋਲਿੰਗ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਇੱਕ ਨੌਜਵਾਨ ਲੜਕਾ ਮਹਿਤਪੁਰ ਲਦਨੀ ਪਿੰਡ ਸਾਈਡ ਤੋਂ ਮੈਕਡੋਨਲਡ ਦੀ ਤਰਫ ਆਉਂਦਾ ਨਜ਼ਰ ਆਇਆ ਅਤੇ ਜਿਸ ਨੂੰ ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਰੋਕ ਕੇ ਚੈੱਕ ਕਰਨ ਚੈੱਕ ਕਰਨਾ ਚਾਹਿਆ ਅਤੇ ਰੋਕਿਆ ਉਸ ਨੂੰ, ਅਤੇ ਜੋ ਕਿ ਆਪਣੇ ਮੋਟਰਸਾਈਕਲ ਨੂੰ ਪਿੱਛੇ ਮੋੜਨ ਲੱਗਾ ਅਤੇ ਜਿਸ ਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕੀਤਾ, ਜਿਸ ਪਾਸ ਕੋਈ ਵਜ਼ਨਦਾਰ ਪੈਕਟ ਸੀਗਾ, ਲਿਫਾਫਾ ਸੀ, ਉਹਨੇ ਸਾਈਡ 'ਤੇ ਸੜਕ 'ਤੇ ਸੁੱਟ ਦਿੱਤਾ ਅਤੇ ਜਿਸ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਲਦਨੀ ਦੱਸਿਆ ਅਤੇ ਉਸ ਵੱਲੋਂ ਸੁੱਟੇ ਹੋਏ ਪੈਕਟ ਦੀ ਤਲਾਸ਼ੀ ਏਐਸਆਈ ਵਲ ਵਰਜਿੰਦਰ ਕੁਮਾਰ ਵੱਲੋਂ ਕੀਤੀ ਗਈ ਅਤੇ ਦੌਰਾਨੇ ਤਲਾਸ਼ੀ ਉਸ ਵਿੱਚੋਂ ਨਸ਼ੀਲਾ ਜਿਹੜਾ ਪਦਾਰਥ ਆ ਹੈਰੋਇਨ ਬਰਾਮਦ ਹੋਇਆ ਅਤੇ ਜਿਸ ਦੇ ਆਧਾਰ 'ਤੇ ਇਸ ਲੜਕੇ ਦੇ ਖਿਲਾਫ ਮੁਕੱਦਮਾ ਨੰਬਰ ਬਾਹਠ ਕੱਲ੍ਹ ਮਿਤੀ ਛੱਬੀ ਅੱਠ ਚੌਵੀ ਅੰਡਰ ਸੈਕਸ਼ਨ ਇੱਕੀ ਅਬਲੀਕ ਪੱਚੀ and act P S city Balachaur ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ।
ਹੋਰ ਕੀ ਬਰਾਮਦ ਹੋਇਆ ਜੀ ਇਹਦੇ ਕੋਲ?
ਫਿਲਹਾਲ ਪੁੱਛਗਿੱਛ ਕਰ ਰਹੇ ਹਾਂ, ਹੋਰ ਕੋਈ ਗੱਲ ਖੁਲਾਸਾ ਸਾਹਮਣੇ ਨਹੀਂ ਆਇਆ। ਕੁਝ ਬੰਦਿਆਂ ਦੇ ਇਹ ਨਾਂ ਦੱਸ ਰਿਹਾ ਜਿਨ੍ਹਾਂ ਨਾਲ ਲਿੰਕ ਕਰ ਰਿਹਾ ਹੈ, ਹੋਰ ਡੂੰਘਾਈ ਨਾਲ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਕੋਈ ਹੋਰ ਤੱਥ ਸਾਹਮਣੇ ਆਉਂਦਾ ਹੈ ਤੇ ਉਸ ਦੇ ਆਧਾਰ 'ਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਵਿਅਕਤੀਆਂ ਦੇ ਖਿਲਾਫ ਵੀ ਕੀਤੀ ਜਾਵੇਗੀ।
ਕਿੰਨੇ ਗ੍ਰਾਮ ਹੈਰੋਇਨ ਫੜੀ ਸਰ ਇਹਦੇ ਕੋਲ?
ਇਹ ਟੋਟਲ ਜੋ ਮੈਜਰਮੈਂਟ ਉੱਥੇ ਹੋਈ ਆ, ਜਿਸ ਵਿੱਚ ਪੰਦਰਾਂ ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਹੈ।
ਕਿੱਥੋਂ ਲੈ ਕੇ ਆ ਰਿਹਾ ਸੀ?
ਕੀ ਕੋਈ ਵਹੀਕਲ ਵੀ ਬਰਾਮਦ ਹੋਇਆ?
ਹਾਂਜੀ,
ਕੋਈ ਵਾਹਨ ਵੀ ਬਰਾਮਦ ਹੋਇਆ ਇਹਦੇ ਕੋਲ?
ਹਾਂ, ਇਹਦਾ ਮੋਟਰਸਾਈਕਲ ਸੀਗਾ ਉਹ ਪੀ ਵੀ ਬੱਤੀ ਯੂ ਜੀ ਜ਼ੀਰੋ ਇੱਕ ਸੌ ਚੁਰੰਜਾ, ਜੋ ਕਿ ਇਹਦੀ ਓਨਰਸ਼ਿਪ ਮਾਲਕੀ ਆ, ਉਹ ਇਹਦੇ ਨਾਂ 'ਤੇ ਹੈ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਹਲੇ ਪੁੱਛਗਿੱਛ ਕਰ ਰਹੇ ਹਾਂ, ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਆ। ਜਿੰਨੀ ਕਿ ਇਹ ਨੇ ਦੱਸੀ ਸਾਨੂੰ ਗੱਲਬਾਤ, ਉਹਦੇ ਆਧਾਰ 'ਤੇ ਅਸੀਂ ਸਵੇਰੇ ਅਰਲੀ ਜਿਹੜਾ ਉਹ ਇੱਕ ਲਗਲੋਏ ਰੇਡ ਕੀਤਾ ਸੀਗਾ, ਪਰ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੀ ਉਹਦੇ ਵਿੱਚ। ਅਤੇ ਬਾਕੀ ਇਹ ਵਾਰ-ਵਾਰ ਗੱਲ ਨੂੰ, ਸਟੇਟਮੈਂਟ ਨੂੰ ਬਦਲ ਕੇ ਦੱਸ ਰਿਹਾ ਹੈ। ਕਦੀ ਕਿ ਦੱਸਦਾ ਇਹ ਕੋਈ ਕੋਲਗੜ੍ਹ ਤੋਂ ਲਿਆ ਲਿੰਕ ਦੱਸਦਾ, ਕਦੀ ਇਹ ਦੱਸਦਾ ਔੜ ਤੋਂ ਹੈਗੇ ਆ ਕਿਸੇ ਬੰਦੇ ਨਾਲ। ਅਤੇ ਬਾਕੀ ਇਹ ਹੁਣ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹ ਕੋਈ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਜਿਹੜਾ ਹੈਗਾ ਹੈਰੋਇਨ ਇਲਾਕੇ ਵਿੱਚ ਵੇਚਦਾ ਸੀ ਆਪਣਾ?
ਹਾਂ, ਇਹਦੇ ਕੋਲ ਲਿੰਕ 'ਚ ਜਿਹੜੇ ਸੰਪਰਕ 'ਚ ਇਹ ਮੈਕਡੋਨਲਡ ਤੇ ਅਸਲ ਵਿੱਚ ਪਿਛਲੇ ਸਾਲ ਡੇਢ ਸਾਲ ਤੋਂ ਬਤੌਰ ਇਲੈਕਟ੍ਰੀਸ਼ੀਅਨ ਕੰਮ ਕਰ ਰਿਹਾ, ਜਿੱਥੇ ਇਹਦੇ ਕੋਲ ਅਮ, ਮੁੰਡੇ ਜਾਂ ਬਾਹਰ ਦੇ ਨੌਜਵਾਨ ਜਿਹੜੇ ਪਿੰਡਾਂ ਦੇ ਏਰੀਏ ਦੇ ਆ, ਕੁਛ ਜਿਹੜੇ ਐਡਿਕਟਡ ਲੋਕ ਬੱਚੇ ਹੈਗੇ ਆ, ਉਹ ਇਹਨਾਂ ਸੰਪਰਕ ਕਰਦੇ ਆ, ਉਹਨਾਂ ਦੇ ਸੰਪਰਕ ਵਿੱਚ ਹੈਗਾ ਤੇ ਉਹਨਾਂ ਨੂੰ ਇਹ ਇਸ ਤਰ੍ਹਾਂ ਆਪਣੇ ਥੋੜ੍ਹੀ ਥੋੜ੍ਹੀ ਕਰਕੇ ਮਾਤਰਾ ਵਿੱਚ ਉਹਨਾਂ ਨੂੰ ਅ, ਦਿੰਦਾ ਤੇ ਉਹਨਾਂ ਤੋਂ ਆਪਣੇ ਇਨਕਮ ਲੈ ਰਿਹਾ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।